ਉਹ ਕਿਸੇ ਇੱਕ ਜਾਤੀ ਦਾ ਪਰਮੇਸ਼ਰ ਨਹੀਂ ਹੈ, ਉਹ ਸਾਰੀ ਮਨੁੱਖ ਜਾਤੀ ਦਾ ਪਰਮੇਸ਼ਰ ਹੈ। ਹਾਲੇਲੂਇਆ। ਤੇ ਜਿਹੜਾ ਡਰੇਗਾ, ਸ਼ੈਤਾਨ ਉਹਨੂੰ ਫੜੇਗਾ। ਬਚਾਓ ਹੋਰ ਕਿਸੇ ਦੇ ਕੋਲੋਂ ਨਹੀਂ। ਬਾਣੀ 'ਚ ਲਿਖਿਆ, ਵਚਨ 'ਚ ਲਿਖਿਆ ਆਂਦਾ, ਆਕਾਸ਼ ਦੇ ਹੇਠਾਂ ਤੇ ਧਰਤੀ ਦੇ ਉੱਪਰ ਕੋਈ ਵੀ ਦੂਜਾ ਨਾਮ ਨਹੀਂ ਦਿੱਤਾ ਗਿਆ ਜਿਸ ਤੋਂ ਅਸੀਂ ਬਚਾਏ ਜਾਣਾ। ਜੇ ਸ਼ੈਤਾਨ ਤੁਹਾਨੂੰ ਛੱਡ ਕੇ ਨਹੀਂ ਜਾਂਦਾ, ਤੁਹਾਨੂੰ ਬਿਮਾਰੀਆਂ ਛੱਡ ਕੇ ਨਹੀਂ ਜਾਂਦੀਆਂ, ਆਪਣਾ ਜੀਵਨ ਪ੍ਰਭੂ ਨੂੰ ਦਿਓ ਤੇ ਪ੍ਰਾਰਥਨਾ ਕਰਨੀ ਸ਼ੁਰੂ ਕਰ ਦਿਓ। ਹਾਲੇਲੂਇਆ। ਕਿੰਨੇ ਜਣਿਆਂ ਨੂੰ ਸਮਝ ਆਉਂਦੀ? ਸਮਝ ਆਉਂਦੀ? ਮੈਂ ਸਾਫ਼ ਸ਼ਬਦਾਂ ਦੇ ਨਾਲ ਤੁਹਾਨੂੰ ਸਮਝਾਉਂਦੀ ਕਿ ਜਿਹੜਾ ਤੁਹਾਨੂੰ ਸਮਝ ਵਿੱਚ ਆ ਜਾਏ। ਹਾਲੇਲੂਇਆ। ਕਿਉਂਕਿ ਜਿਵੇਂ ਤੁਸੀਂ ਪ੍ਰਾਰਥਨਾ ਕਰਨੀ ਆਪਣੇ ਘਰ ਵਿੱਚ ਸ਼ੁਰੂ ਕਰੋਗੇ, ਪੂਰੀ ਫੈਮਿਲੀ ਬਹਿ ਕੇ ਆਪਣੇ ਲਈ ਕਰੋ, ਆਪਣੇ ਘਰ ਪਰਿਵਾਰ ਦੇ ਲਈ ਕਰੋ। ਜਦੋਂ ਤੁਸੀਂ ਲਗਾਤਾਰ ਇਸ ਤਰ੍ਹਾਂ ਕਰਨਾ ਸ਼ੁਰੂ ਕੀਤਾ ਤਾਂ ਕੁਝ ਹੀ ਦਿਨਾਂ ਦੇ ਵਿੱਚ ਤੁਸੀਂ ਪਰਮੇਸ਼ਰ ਦੀ ਆਸ਼ੀਸ਼ ਨੂੰ ਆਪਣੇ ਜੀਵਨ 'ਚ ਵੇਖੋਗੇ। ਪਰਮੇਸ਼ਰ ਤੁਹਾਡੇ ਘਰਾਂ ਪਰਿਵਾਰਾਂ ਨੂੰ ਬਦਲ ਕੇ ਰੱਖ ਦੇਗਾ। Hallelujah, hallelujah.